ਤੁਹਾਡਾ ਸਵਾਗਤ ਹੈ ਗਿੱਲ ਡੈਰੀ ਫਾਰਮ ਚੈਨਲ ਉੱਤੇ। ਜਿਹੜੇ ਵੀਰ ਆਪਣੇ ਚੈਨਲ ਦੇ ਪਹਿਲੀ ਵਾਰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਫੂਸ ਮੰਡੀ, ਜ਼ਿਲ੍ਹਾ ਬਠਿੰਡਾ। ਅੱਜ ਦੀ ਵੀਡੀਓ ਸੱਜਣੋ ਤੁਹਾਨੂੰ ਇੱਕ ਸੂਣ ਵਾਲੀ ਵੈੜ ਦੋ ਦੰਦ ਲੈ ਕੇ ਹਾਜ਼ਰ ਹੋਏ ਹਾਂ ਜੀ। ਫੇਸ ਕੁਆਲਿਟੀ ਚੰਗੀ ਆ, ਥਣ ਲੇਵੇ ਵੀ ਸਾਫ ਆ, ਉੱਚੇ ਕੱਦ ਵਾਲੀ ਵੈੜ ਆ ਜੀ। ਜਿਹੜੇ ਵੀਰ ਨੂੰ ਦੋ ਦੰਦ ਸੂਣ ਵਾਲੀ ਵੈੜ ਦੀ ਜ਼ਰੂਰਤ ਹੋਵੇ, ਆਪਣੀ ਵੀਡੀਓ ਦੇਖ ਕੇ ਖਰੀਦ ਸਕਦਾ। ਪੰਜ ਤੋਂ ਛੇ ਦਿਨ ਬਾਕੀ ਆ। ਮਾਲਕ ਦੇ ਦੱਸਣ ਅਨੁਸਾਰ ਵੀਹ ਤੋਂ ਬਾਈ ਲੀਟਰ ਦੁੱਧ ਪਹਿਲੇ ਸੂਏ ਕੱਢੂ ਜੀ। ਆਪ ਪਾਈਪਰ ਦੇ ਸੀਮਨ ਦੀ, ਅੱਗੇ ਜਿਹੜੇ ਸੀਮਨ ਤੋਂ ਬਾਈ ਦੀ ਜਾਣਕਾਰੀ ਹੈ ਨਹੀਂ। ਬਾਈ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੱਤ ਜ਼ੀਰੋ ਇੱਕ ਦੋ ਇਕਾਨਵੇਂ। ਜਿਹੜੇ ਸੂਣ ਵਾਲੀ ਦੋ ਦੰਦ ਵੈੜ ਦੀ ਜ਼ਰੂਰਤ ਹੋਵੇ, ਆਪਣੀ ਵੀਡੀਓ ਦੇਖ ਕੇ ਖਰੀਦ ਸਕਦਾ। ਬਾਈ ਨੇ ਫੋਨ ਰੇਟ ਫੋਨ ਤੇ ਰੱਖਿਆ। ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਸਟ ਤੱਕ ਵੇਖਣਾ। ਅੱਗੇ ਤੁਹਾਨੂੰ ਹੋਰ ਵੀ ਇਸੇ ਤਰ੍ਹਾਂ ਦੀਆਂ ਵੈੜਾਂ ਤੇ ਗਾਵਾਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਜੇ ਕਿਸੇ ਵੀਰ ਨੇ ਪਸ਼ੂਆਂ ਦੀ ਵੀਡੀਓ ਪਾਉਣੀ ਹੋਵੇ ਤਾਂ ਆਪਣੇ ਨੰਬਰ ਸਤੱਤਰ ਇੱਕ ਛਿਹੱਤਰ ਅਠਤਾਲੀ ਤਿੰਨ ਸੌ ਤੇਈ ਤੇ ਮੈਸੇਜ ਜਾਂ ਕਾਲ ਕਰਕੇ ਆਪਣੇ ਪਸ਼ੂ ਦੀ ਵੀਡੀਓ ਬਣਵਾ ਸਕਦੇ ਨੇ। ਵੀਡੀਓ ਬਿਲਕੁਲ ਫ੍ਰੀ ਪਾਈ ਜਾਊਗੀ ਜੀ। ਬਾਕੀ ਲਾਸਟ ਤੱਕ ਵੇਖਣ ਲਈ ਵੀਡੀਓ ਨੂੰ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਅੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨ।